ਸਤਿ ਸ਼੍ਰੀ ਅਕਾਲ ਜੀ। ਮੈਂ ਇਸ ਟਾਈਮ ਹੈਗਾ ਫਰਾਂਸ, ਬੈਲਜੀਅਮ ਤੇ ਲੈ ਕੇ ਆਇਆ ਲੋਡ। ਲੱਕੜੀ ਲੋਡ ਹੋਈ ਵੀ ਆ, ਲੱਕੜੀ ਹੈ ਕੰਪਨੀ 'ਚ ਖਾਲੀ ਕਰਨੀ ਆ। ਪਹੁੰਚ ਗਿਆ ਇੱਥੇ ਮੈਂ। ਇਹ ਕੰਪਨੀ 'ਚ ਕਰਨਾ ਆਪਣਾ ਟਰਾਲਾ ਖਾਲੀ। ਪਿੰਡ ਦੇ ਹੈ ਇਹ, ਪਿੰਡ ਦੇ ਵਿੱਚ ਹੀ ਹੈ ਕੰਪਨੀ। ਉਹ ਸਾਹਮਣੇ ਗਾਈਆਂ ਚਰੀ ਜਾਂਦੀਆਂ। ਮੌਸਮ ਬਾਰਿਸ਼ ਵਾਲਾ ਹੋਇਆ, ਵਧੀਆ ਹੋਇਆ, ਠੰਡ ਐਨ ਪੂਰੀ। ਅਜੇ ਕੰਪਨੀ ਖੁੱਲ੍ਹੀ ਨਹੀਂ, ਇਹ ਦੇਖਦੇ ਆ ਕਿੰਨੇ ਕੁ ਵਜੇ ਆਉਂਦੇ। ਬੈਲਟਾਂ ਆਪਾਂ ਖੋਲ੍ਹਤੀਆਂ ਦੋਨਾਂ ਸਾਈਡਾਂ 'ਤੇ, ਸਾਈਡ ਕਟਰ ਵੀ ਸਾਈਡ ਨੂੰ ਕਰਤਾ, ਦੋਨਾਂ ਸਾਈਡਾਂ 'ਤੇ ਕਰਨਾ ਪੈਣਾ ਦਾ। ਬੈਲਟਾਂ ਥੱਲੇ ਇੱਧਰ ਬਾਅਦ 'ਚ ਸਾਰੀ ਸੈਟਿੰਗ ਕਰਦੇ ਆ। ਆਇਆ ਆਇਆ ਨਹੀਂ, ਅੱਠ ਵਜੇ ਜਾਂ ਆਇਆ ਨਹੀਂ ਹੈ ਫੋਰ ਕਲਿੱਪ ਵਾਲਾ। ਅਨਲੋਡਿੰਗ ਹੋ ਗਈ ਸਟਾਰਟ। ਗੱਡੀ ਆਪਣੀ ਹੋਈ ਖਾਲੀ, ਸਾਰੀ ਸੈਟਿੰਗ ਕਰਤੀ। ਹੁਣ ਫ੍ਰੀ ਹੋਇਆ, ਹੁਣ ਦੇਖਦੇ ਕਿੱਧਰ ਦਾ ਲੋਡ ਆਉਂਦਾ। ਆਪਾਂ ਘੁੰਮਦੇ ਪਿੰਡ 'ਚ, ਬੈਲਜੀਅਮ ਚੱਲਿਆ ਮੈਂ ਲੋਡ ਕਰਨ। ਇੱਕ ਸੌ ਸੈਂਤੀ ਕਿਲੋਮੀਟਰ ਹੈ, ਦੋ ਘੰਟੇ ਲੱਗਣੇ ਆ। ਇਹ ਆ ਗਿਆ ਟ੍ਰੇਨ ਦਾ ਫਾਟਕ।
Two hundred meters, turn left onto Rue Charles de Gaulle, D eight zero four three A.
Bear left, then bear left. After one hundred meters, keep left.
ਇਹ ਫਰਾਂਸ ਦੇ ਘਰ ਆ।
Keep left.
ਹੁਣ ਆਪਾਂ ਚੱਲੇ Belgium.
After eight hundred meters, cross the roundabout and take the second exit, D eight thousand forty.
ਸਰਮ ਆ ਗਈ ਆ, ਦੇਖੋ ਕਿੰਨੀ ਵਧੀਆ ਸਰਮ ਆ। ਜਿਹੜਾ ਟੂੰ ਟੂੰ ਕਰੇਗਾ ਟੁੰਮ ਟੁੰਮ, ਇਹ ਕੈਮਰਾ ਲੱਗਿਆ ਵਾ। ਆਪਾਂ ਬੈਲਜੀਅਮ ਚ ਐਂਟਰ ਹੋਣੇ ਵਾਲੇ ਆ। ਆਪਾਂ ਹੋਣ ਲੱਗੇ ਬੈਲਜੀਅਮ ਚ ਐਂਟਰ। ਇਹ ਲੱਗਿਆ ਬੋਰਡ ਬੈਲਜੀਅਮ ਦਾ,
Continue straight to stay on E four hundred twenty.
ਇਹ ਹੈਗਾ ਬੋਰਡ ਲੱਗਿਆ ਵਾ।
Continue for twenty-eight kilometers.
ਹੁਣ ਹੋ ਗਿਆ ਆਪਾਂ ਬੈਲਜੀਅਮ ਚ ਐਂਟਰ।
ਮੈਂ ਬੈਲਜੀਅਮ ਲੋਡ ਕਰਨਾ ਉਹਦਾ, ਲੋਡ ਹੋ ਗਿਆ ਟਰੱਕ। ਅਠਾਰਾਂ ਕਿਲੋਮੀਟਰ ਆ ਉੱਥੇ ਕੱਟ ਗਾਣਾ, ਅਠਾਰਾਂ ਕਿਲੋਮੀਟਰ ਹੈ ਉੱਥੇ ਕੱਟ ਗਾਣਾ ਪੋਰਟ ਪਰ। ਇਹ ਬੈਲਜੀਅਮ ਦਾ ਪਿੰਡ ਹੈ।
After two hundred meters, go
In two hundred
ਇੱਥੇ
left on the roundabout and take the third exit and
meters, at the roundabout, take the fourth exit and
ਆਹ ਟਰੈਕਟਰ ਦੇਖੋ, ਇੱਧਰ ਕਣਕ ਖੜੀ ਵੀ।
at the end of the road, turn.
ਮੈਂ ਟਰੱਕ ਲਾਤਾ ਪਾਰਕਿੰਗ, ਬੈਲਜੀਅਮ ਖੜਿਆ, ਫੇਰ ਟਰਾਲਾ ਮੈਂ ਜੋੜ ਲਿਆ ਪੋਰਟ ਤੇ। ਇਹ ਨੀਦਰਲੈਂਡ ਦਾ ਲੋਡ ਆ, ਕੱਲ੍ਹ ਨੂੰ ਜਾਵਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।